ਸਮਝ ਨਹੀਂ ਆਉਂਦੀ ਕੀ ਕਰਦੀ ਹੋ ਤੇਰੀ ਵੀ। ਆਏ ਹਾਏ, ਉਹ ਸੀਤੋ ਆ ਭਾਈ, ਮੇਰੇ ਵਾਲੀ ਸੀਤੋ ਨਹੀਂ ਦੇਖੀ?
ਇੱਥੇ ਬੜੀ ਹੋਣੀ ਆ ਕਿਸੇ ਦੇ ਮੰਗਣ, ਸਾਰਾ ਦਿਨ ਤਾਂ ਮੰਗਦੀ ਰਹਿੰਦੀ ਆ।
ਉਹ ਮੈਂ ਤਾਂ ਆਪ ਉਹਦੇ ਤੋਂ ਬੜਾ ਪਰੇਸ਼ਾਨ ਆਇਆ ਪਿਆ। ਚੱਲ ਕੋਈ ਨਹੀਂ, ਮੈਂ ਹੋਰ ਕਿਸੇ ਘਰੇ ਦੇਖਦਾ ਜਾ ਕੇ। ਇਹਨਾਂ ਮੈਨੂੰ ਨਾ ਇਹਦੀ ਕੰਜਰ ਦੀ ਨਾ ਇੱਕ ਪੱਤੀ ਨਸੀਬੋ, ਇਹਨਾਂ ਸਾਰੀ ਜਿਹੜੀ ਟਿਕਦੀ ਨਹੀਂ, ਸੁਬਾਹ ਹੀ ਨਿਕਲ ਜਾਂਦੀ, ਪਤਾ ਨਹੀਂ ਕਿੱਥੇ। ਮੈਂ ਤਾਂ ਦੁਖੀ ਹੋਇਆ ਪਿਆ।
ਪ੍ਰੀਤੋ ਕੁੜੇ ਘਰੇ ਆ ਪੁੱਤ?
ਆ ਜਾ ਨਸੀਬੋ, ਘਰੇ ਆ।
ਨੀ ਲੋਟ ਆ ਪ੍ਰੀਤੋ?
ਹਾਂ, ਮੈਂ ਤਾਂ ਠੀਕ ਆ, ਤੂੰ ਦੱਸ ਕਿਵੇਂ ਆ?
ਬਾ ਲੋਟ ਹੈਗੀ, ਮੈਂ ਤਾਂ ਤੇਰੇ ਕੋਲ ਇੱਕ ਕੰਮ ਆਈ ਹੈਗੀ।
ਅੱਛਾ।
ਮੈਨੂੰ ਕਿਸੇ ਭਾਂਡੇ 'ਚ ਦਾਲ ਪਾ ਕੇ ਦੇ ਦੇ।
ਦੇ ਦਿੰਨੀ ਆਗੀ, ਭਾਂਡਾ ਤੂੰ ਚੱਕ ਕੇ ਨਹੀਂ ਲਿਆਉਂਦੀ ਗੀ, ਰੋਜ਼ ਹੀ ਆ ਜਾਂਦੀ ਆ।
ਰੋਜ਼ ਕਾਹਨੂੰ, ਅੱਜ ਮੈਂ ਲੰਬੜਦਾਰ ਨੇ ਗੋਹਾ ਪੱਥਣ ਗਈ ਤੇ ਉਧਰੋਂ ਰੋਟੀ ਆਈ ਨਹੀਂ, ਤੇਰਾ ਫੁੱਫੜ ਕੰਜਰ ਭੁੱਖਾ ਮਰਦਾ ਹੋਊ, ਮੈਨੂੰ ਲੱਭਦਾ।
ਅੱਛਾ।
ਹਾਂ।
ਦੇ ਦਿੰਨੀ ਆਗੀ, ਅੱਜ ਦੇ ਦਿੰਨੀ ਆਗੀ ਭਾਂਡਾ ਤੈਨੂੰ, ਅੱਗੇ ਤੇ ਭਾਂਡਾ ਲਿਆਗਾ।
ਚੱਲ ਦਾਲ ਦੇ ਨਾਲ ਜੇ ਪੰਜ ਚਾਰ ਰੋਟੀਆਂ ਪਈਆਂ ਨੇ ਉਹ ਵੀ ਦੇ ਦੀ ਮੈਨੂੰ।
ਲੈ ਫੜ।
ਆਪਣੇ ਲੱਸੀ ਨਹੀਂ ਹੈਗੀ?
ਲੱਸੀ ਲੁੱਸੀ ਹੈ ਨੀ ਗੀ।
ਮਾਚੀ ਮਚਾਉਂਦੇ ਹੁਣ ਐਡੀ ਕੋਠੀ ਪਾਈ ਆ। ਦੋ ਰੋਟੀਆਂ ਅੰਦਰ ਨਹੀਂ ਹੋਰ ਕੀ ਬੇੜਾ ਬਾਈ ਗਿਆ ਬੇ ਬੇੜਾ ਤੇਰੀਆਂ ਬਹਿ ਗਿਆ, ਰੋਟੀਆਂ ਦੀ ਉਰੀ ਰਹਿ ਗਈ ਮਸਾਂ। ਕੁੱਤਿਆਂ ਦੀਆਂ ਦੋ ਰੋਟੀਆਂ ਦਿੱਤੀਆਂ ਸੀ, ਉਹ ਵੀ ਮੱਚ ਗਈ ਮਚਾਉਂਦੀ ਆ। ਇੱਥੇ ਦਾਲ ਡੁੱਲ ਗਈ ਆ ਪਈਆ ਸਾਰਾ ਇਹਦਾ ਪੀਤਾ ਪੱਤਰਾ ਹੋਰ ਧੂੰਆਂ ਤੜਾਤਾ ਦੀ ਬੱਚੀ ਸਮਾਇਦਾਰ ਨਹੀਂ ਕਹਿੰਦੇ। ਮੈਂ ਤਾਂ ਨਾਲ ਇਹੋ ਜਿਹੀਆਂ ਰੋਟੀਆਂ ਊਂ ਹੀ ਨਹੀਂ ਖਾਂਦੀ, ਮੈਂ ਚੋਪੜੀਆਂ ਦੇਸੀ ਘਿਓ ਨਾਲ ਖਾਂਦੀ ਆ।
ਕੋਈ ਗੱਲ ਨਹੀਂ, ਆਉਣ ਦੇ ਸਹੀ। ਇਹਦੀ ਮੈਂ ਅੱਜ ਚੰਗੀ ਛੱਤਰ ਪਰੇਡ ਨਾ ਕੀਤੀ ਤਾਂ ਮੈਨੂੰ ਵੀ ਤੇਜਾ ਅਮਲੀ ਨਾ ਕਰੇ। ਕੱਲਾ ਮਾਰ ਕੇ
ਇਹ ਕੀ ਕਹੂਗਾ? ਮੈਂ ਦੱਸਦੀ ਹਾਂ, ਜੇ ਕੰਜਰ ਆ ਗਿਆ ਉਹ ਘਰੇ ਦੀ ਮੈਂ ਕਰੂੰ ਚੰਗੀ ਤਰ੍ਹਾਂ ਸਤਰੌਲ। ਮੈਨੂੰ ਨਸੀਬੋ ਕਪੱਤੀ ਨਾ ਬੈਠਾ ਕੰਜਰ ਚੌੜਾ ਹੋਇਆ ਮੰਜੇ ਤੇ।
ਆ ਆਉਂਦੀ ਮੈਂ ਇਹਨਾਂ ਦਾ, ਕੋਈ ਗੱਲ ਨੀ, ਆ ਜਾ। ਅਜੇ ਮੈਂ ਲਾਉਣਾ ਇਹਦੀ, ਕਰਦਾ ਛੱਤਾ ਪਰੇਡ ਚੰਗੀ, ਆਉਣ ਦੇ ਸਹੀ ਤਾਂ।
ਇਹਨੂੰ ਆਇਆ ਲੈ ਮੈਂ ਇਹ ਨਹੀਂ ਪਤਾ ਨਹੀਂ ਤਾਂ ਮੈਂ ਚੱਲ ਤੂੰ ਦਿਖਾਉਣੀ ਆ।
ਆ ਜਾ, ਆ ਜਾ।
ਮੇਰੀ ਸਤਾਓ ਮੈਂ ਕਰਨੀ ਆ ਸਮਾਰ ਕੇ ਕੰਜਰਾ।
ਆ ਗਿਆ ਕੋਈ
ਮੈਨੂੰ ਉਹਦੀ ਨਸੀਬੋ ਕਪੱਤੀ ਨਾ ਕਹੇ ਇਹ
ਕਰ
ਕੰਜਰਾ।
ਨਾ। ਗੱਲ ਸੁਣ, ਤੂੰ ਕਿੱਥੇ ਕੌਲੇ ਕੱਸਦੀ ਫਿਰਦੀ ਐ?
ਤੇਰੇ ਜੰਮਣ ਵਾਲਾ ਰੋਕ ਕੇ ਆਈ ਆ ਕੀ? ਆਹੋ ਬੇ, ਜੇ ਤੂੰ ਚੱਜਦਾ ਹੋਵੇਂ ਮੈਂ ਤੇਰੀ ਬੇਇੱਜ਼ਤੀ ਕਿਉਂ ਕਰਾਵਾਂ? ਘਰੇ ਨੂਣ ਮਿਰਚਾਂ ਦੇ ਡੱਬੇ ਦਾ ਖਾਲੀ ਪਏ ਨੇ।
ਆ ਮੇਰੇ ਸਾਲੇ ਦੀ ਕਿਵੇਂ ਰੋਹ ਮਾਰਦੀ ਐ।
ਜੋ ਤੇਰਾ ਮੈਂ ਪੀ ਲੂ ਲਹੂ ਕੰਜਰਾ, ਤੂੰ ਮੈਨੂੰ
ਨਾ ਮਾਰ ਨਸੀਬੋ, ਮਰ ਜੂ ਤੇਰਾ ਅਮਲੀ। ਨੀ ਨਾ ਮਾਰ, ਮਰ ਜੂਗਾ ਝਾਕੀ ਜਾਈ ਜੇਲ੍ਹ ਚ ਫਿਰ।
ਨੀ ਇਹ ਕੰਜਰ ਹਟਦਾ ਹੀ ਦਾਰੂ ਪੀ ਕੇ ਮੈਨੂੰ ਰੋਜ਼ ਫਿੱਟ ਕਰਦਾ।
ਛੱਡ ਦੇ ਇਹਨੂੰ। ਜਾ ਵੇ ਅਮਲੀ, ਤੂੰ ਵੀ ਕੰਮ ਧੰਦਾ ਲੱਗ ਜਾ ਕੋਈ।
ਇਹ ਜਿਉਣਾ ਦੁੱਬਰ ਕਰਿਆ ਪਿਆ ਕੰਜਰ ਨੇ ਮੇਰਾ, ਡੱਕ ਕੇ ਆ ਜਾਊਗਾ।
ਚਲੋ।
ਹੋਰ ਠੀਕ ਆ ਤੂੰ?
ਠੀਕ ਆ, ਵਧੀਆ।
ਆ ਕੁੱਤੀ ਚੀਕਾ ਸਾਡੇ ਦਾ ਰੋਜ਼ ਦੀ ਰਹਿੰਦਾ ਇਹ ਕੰਜਰਖਾਨਾ। ਮੈਂ ਇਹਨੂੰ ਕਾਹਨੂੰ ਕੁੱਟਦੀ ਆ ਕੰਜਰ ਨੂੰ, ਰੋਜ਼ ਦਾਰੂ ਪੀ ਕੇ ਆਉਂਦਾ। ਨਹੀਂ ਪਤਾ ਨਹੀਂ ਇਹਨੂੰ ਕਿਹੜਾ ਕੰਜਰ ਪਿਆਉਂਦਾਗਾ, ਰੋਜ਼ ਡੱਕ ਕੇ ਆਉਂਦਾ।
ਤੂੰ ਕਿਹੜਾ ਘਾਟਾ ਨਹੀਂ ਸੀਬੋ, ਤੂੰ ਤਾਂ ਆਪ ਕਿਤੇ ਉਹ ਕੋਲੇ ਖੜ ਜਾਂਦੀ ਆ ਜਾ ਜਾ ਕੇ ਲੋਕਾਂ ਦੇ, ਕਿਤੇ ਉੱਥੇ ਖੜ ਜਾਂਦੀ ਆ, ਕਿਤੇ ਦਾਲ ਮੰਗ ਲਈ, ਕਿਤੇ ਰੋਟੀਆਂ ਮੰਗ ਲਈਆਂ।
ਕੀ ਗੱਲ ਆ ਬਈਆ, ਪੱਗ ਜੀ ਖਲਾਰੀ ਫਿਰਦਾ?
ਉਹ ਹੋਰ ਬਈ ਨੈਬ ਸਿਓ, ਕੀ ਹਾਲ ਆ?
ਉਹ ਠੀਕ ਠਾਕ ਆ।
ਓਹੋ, ਮੈਂ ਹੁਣ ਤੈਨੂੰ ਕੀ ਦੱਸਾਂ, ਤੂੰ ਪੁੱਛਣਾ। ਚੱਲ ਫਿਰ ਵੀ ਤੂੰ ਮੇਰਾ ਪੁਰਾਣਾ ਯਾਰ ਆ ਤੇ ਮੈਂ ਤੈਨੂੰ ਦੱਸ ਦਿੰਨਾ, ਤੂੰ ਗਾਹਾਂ ਨਾ ਕਿਸੇ ਕੋਲ ਗੱਲ ਕਰੀ।
ਹਾਂ ਦੱਸ। ਨਹੀਂ ਦੱਸਦਾ, ਚੱਲ ਆ ਬਹਿ ਕੇ ਦੱਸ ਤੂੰ ਮੈਨੂੰ। ਆਇਆ
ਚੱਲ ਚੱਲ, ਇਹ ਮੇਰੀਆਂ ਪਸਲੀਆਂ ਆ ਜਾ
ਬੈਠ ਅਮਲੀਆ ਹੁਣ। ਓਏ ਅਮਲੀਆ, ਕੀ ਗੱਲ ਹੋਈ ਆ ਹੁਣ ਦੱਸ ਮੈਨੂੰ ਤੂੰ।
ਓਹੋ, ਪਤਾ ਕੀ ਹੈ ਨੈਬ ਸਿਓ, ਗੱਲ ਹੈਗੀ ਥੋੜੀ ਪਰਦੇ ਦੀ, ਤੇ ਮੈਂ ਤੈਨੂੰ ਦੱਸ ਦੇਣਾ, ਪਰ ਤੂੰ ਗਾਹਾਂ ਕਿਸੇ ਕੋਲ ਗੱਲ ਨਾ ਕਰੀ।
ਓਏ ਗੱਲ ਕਿਹੜੀ ਆ? ਮੈਨੂੰ ਸਹੁੰ ਲੱਗੇ ਮੋਦੀ ਦੀ, ਮੈਂ ਕਿਸੇ ਕੋਲੇ ਨਹੀਂ ਦੱਸਦਾ। ਤੂੰ ਗੱਲ ਦੱਸ ਕੀ ਹੋਈ ਆ ਮੈਨੂੰ।
ਓਹੋ, ਤੈਨੂੰ ਮੈਂ ਕੀ ਦੱਸਾਂ ਨੈਬ ਸਿਓ, ਬਹੁਤ ਬੁਰਾ ਹਾਲ ਹੋਇਆ ਪਿਆ, ਪਰ ਤੂੰ ਮੇਰਾ ਆਪਦਾ ਬੰਦਾ ਨਾ, ਆਪਦਾ ਮੇਰਾ ਪੁਰਾਣਾ ਯਾਰ ਆ, ਇਸ ਕਰਕੇ ਮੈਂ ਤੈਨੂੰ ਦੱਸ ਦਿੰਨਾ, ਪਰ ਤੂੰ ਗਾਹਾਂ ਕਿਸੇ ਕੋਲੇ ਗੱਲ ਨਾ ਕਰ।
ਨਹੀਂ ਦੱਸਦਾ, ਤੂੰ ਦੱਸ ਤਾਂ ਸਹੀ।
ਆਏ ਹਾਏ, ਮੈਂ ਹੁਣ ਤੈਨੂੰ ਕੀ ਦੱਸਾਂ, ਇੱਕ ਤਾਂ ਸਾਲੀ ਮੈਨੂੰ ਹਾਸਾ ਵੀ ਆਉਂਦਾ ਤੇ ਇੱਕ ਮੈਨੂੰ ਸ਼ਰਮ ਵੀ ਆਉਂਦੀ ਹੈ ਦੱਸਦੇ ਨੂੰ।
ਓਏ ਸ਼ਰਮ ਕਿਹਦੀ ਆ, ਤੂੰ ਦੱਸ ਤਾਂ ਸਹੀ।
ਸ਼ਰਮ ਹੁਣ ਆਏ, ਹੁਣ ਤੇਰੇ ਕੋਲ ਹੀ ਗੱਲ ਆ, ਪਰਦੇ ਵਾਲੀ ਗੱਲ ਆ।
ਹਾਂ ਦੱਸ।
ਸ਼ਰਮ ਹੁਣ ਆਇਆ, ਮੇਰੇ ਘਰ ਵਾਲੀ ਤੇ ਮੈਂ ਰਾਤ ਕੁੱਟ ਖਾਧੀ।
ਇਹਦੀ ਕਿਹਦੀ ਸ਼ਰਮ ਆ ਯਾਰ, ਉਹ ਕਦੇ ਤਾਂ ਕਦੇ ਅਸੀਂ ਵੀ ਖਾ ਲੈਨੇ ਆ।
ਓਹੋ, ਗੱਲ ਨਹੀਂ, ਪਤਾ ਕੀ ਹੈ ਗੱਲ, ਤੈਨੂੰ ਪਤਾ ਵੀ ਹੁਣ ਉਹ ਸਾਰੀ ਦਿਹਾੜੀ ਕੌਲੇ ਕੱਸਦੀ ਰਹਿੰਦੀ ਪਿੰਡ 'ਚ, ਉਹ ਤੋਂ ਦਾਲ ਮੰਗ ਲਈ, ਉਹ ਤੋਂ ਰੋਟੀ ਮੰਗ ਲਈ। ਉਹ ਦਾਲ ਰੋਟੀ ਮੰਗਦੀ ਫਿਰਦੀ ਸੀ ਤੇ ਮੈਂ ਉਹਨੂੰ ਪੁੱਛ ਲਿਆ ਘਰੇ ਆਈ ਨੂੰ, ਮੈਂ ਕਿਹਾ ਵੀ ਗੱਲ ਸੁਣ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਮੇਰੀ ਬੇਇੱਜ਼ਤੀ ਕਰਾਉਂਦੀ ਫਿਰਦੀ ਪਿੰਡ 'ਚ।
ਇਹ ਤਾਂ ਗੱਲ ਸਹੀ ਆ ਬਿਲਕੁਲ।
ਜਦੋਂ ਮੈਂ ਉਹਨੂੰ ਆਹ ਗੱਲ ਕਹੀ, ਮੈਂ ਝਾੜੂ ਮਾਰ ਲੱਗਾ, ਚੱਕ ਕੇ ਉਹੀ ਝਾੜੂ ਫੜ ਕੇ ਨੇ ਮੈਨੂੰ ਸਿੱਟ ਲਿਆ। ਪੈਣ ਦੇ ਜੱਥੇ ਪੈਂਦਾ ਝਾੜੂ, ਪੈਣ ਦੇ ਜੱਥੇ ਪੈਂਦਾ ਝਾੜੂ, ਮਾਰ ਮਾਰ ਉਹਨੇ ਤਾਂ ਮੇਰੇ ਸੌਡੇ ਲਾਤੇ। ਇੰਨੀ ਸਿੱਧ ਪੱਧਰੀ ਜਨਾਨੀ ਹੋਣੀ ਚਾਹੀਦੀ। ਮੈਂ ਤਾਂ ਬੜਾ ਦੁਖੀ ਹੋਇਆ ਪਿਆ, ਪੁੱਛ ਨਾ ਮੇਰੇ ਤੋਂ।
ਇਹਦਾ ਗੱਲ ਅਮਲੀਆ ਮਾੜੀ ਹੋਈ ਤੇਰੇ ਨਾਲ ਫਿਰ।
ਭਰਾਵਾ ਬਹੁਤ ਮਾੜੀ ਹੋਈ ਹੈ।
ਅਮਲੀਆ, ਤੇਰੀਆਂ ਤਾਂ ਕਰਤੂਤਾਂ ਛਿੱਤਰ ਖਾਣ ਵਾਲੀਆਂ ਸੀ।
ਆਏ, ਉਹ ਚੱਲ ਉਹ ਤਾਂ ਹੁਣ ਜਿਹੜੀ ਗੱਲ ਹੋਈ ਨਿਬੜੀ। ਤੂੰ ਐਂ ਕਰ, ਤੂੰ ਮੇਰੇ ਨਾ ਗੋਡੇ ਗਿੱਟੇ ਬੜੇ ਦੁਖੀ ਜਾਂਦੇ ਆ, ਤੂੰ ਕੋਈ ਮਾੜਾ ਮੋਟਾ ਮੇਰਾ ਕੋਈ ਹੱਲ ਕਰ ਦੇ ਵੀ ਮੈਂ ਕੋਈ ਦਵਾਈ ਦੁੱਪੜੀ ਆਪਦਾ ਕੋਈ ਮਾੜਾ ਮੋਟਾ ਹੀਲਾ ਕਰ ਲੈ, ਕਰ ਦੇ ਮਾੜਾ ਮੋਟਾ ਕੋਈ ਜੁਗਾੜ ਮੇਰਾ।
ਅਮਲੀਆ, ਕਰ ਦੇਣਾ, ਆ ਲੈ।
ਹਾਂ, ਚੱਲ ਕੋਈ ਗੱਲ ਨਹੀਂ, ਵੈਸੇ ਨਾ ਹੁਣ ਮੈਂ ਇੰਨੇ ਕੁ ਨਾਲ ਹੀ ਸਾਰ ਲੂੰਗਾ। 500 ਦਾ ਨੋਟ ਲੈ ਵੀ ਅਮਲੀਆ, ਆਪਣੇ ਨਸ਼ੇ ਦਾ ਜੁਗਾੜ ਬਣ ਗਿਆ, ਲਾਉਣੇ ਚੱਲ ਕੇ ਘੈਂਟ ਜਿਹਾ ਪੈਗ।
ਮੈਂ ਜੀਤੋ ਦੇ ਘਰੇ ਜਾਨੀ ਆ, ਲਿਆਉਣੀ ਆ ਰੋਟੀ ਰਾਟੀ ਮੰਗ ਕੇ। ਲੋਕ ਕਹਿੰਦੇ ਮੰਗ ਕੇ ਖਾਣ ਦਾ ਸਵਾਦ ਨਹੀਂ, ਬੜਾ ਸਵਾਦ ਹੁੰਦਾ ਮੰਗ ਕੇ ਖਾਣ ਦਾ ਤਾਂ। ਰਾਤ ਕੰਜਰ ਉਹ ਕੁੱਟਿਆ ਗਿਆ, ਪਤਾ ਨਹੀਂ ਕਿੱਧਰ ਗਿਆ। ਦੋ ਰੋਟੀਆਂ ਉਹਨੂੰ ਮੰਗ ਲਈ, ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। ਚੱਲ ਨਸੀਬੋ। ਨੀ ਜੀਤੋ, ਮੈਂ ਖਾ ਲਈ ਤੇ ਕੰਜਰਾ ਕੁੱਤੇ ਨੇ ਨੀ ਆ ਬਾਹਰ ਚ ਬੰਨ ਰੱਖਿਆ ਸ਼ੇਰ ਜਿਹੜਾ। ਨਸੀਬੋ, ਉਹਨੂੰ ਮਾਂ ਨੂੰ ਵਿਚਾਲੇ ਬੰਨ ਰੱਖੀ ਹੈਗੀ, ਮੈਂ ਤਾਂ ਖਾ ਲਈ ਸੀਗੀ।
ਨਹੀਂ, ਕੁਛ ਨਹੀਂ ਕਹਿੰਦਾ ਉਹ।
ਆਹੋ, ਬਚ ਕੇ ਆਈ ਆ ਮੈਂ ਤਾਂ, ਸ਼ੇਰ ਵਾਂਗੂ ਆਏ ਪੈਂਦੀ ਆ।
ਨਹੀਂ, ਕਿਸੇ ਨੂੰ ਨਹੀਂ ਕੁਛ ਕਹਿੰਦਾ ਉਹ, ਤੈਨੂੰ ਐ ਪੈਂਦਾ।
ਹਾਂ, ਮੈਂ ਤਾਂ ਕੰਮ ਆਈ ਹੈਗੀ।
ਹਾਂ।
ਦਾਲ ਦੇ ਦੇ ਜੇ ਪਈ ਹੈ ਮਹਾ, ਅੱਜ ਧਰੀ ਨਹੀਂ,
ਨਹੀਂ, ਦਾਲ ਤਾਂ ਹੈ ਨਹੀਂ, ਹਜੇ ਬਣਾਈ ਨਹੀਂ।
ਰਾਤ ਵਾਲੀ ਪਈ ਹੋਊਗੀ,
ਨਹੀਂ, ਆਹ ਰਾਤ ਦੀ ਬਚੀ ਹੋਈ ਪਈ ਹੋਣੀ ਆ, ਉਹ ਦੇ ਦਿੰਨੀ ਆ, ਲੈ ਜਾ।
ਉਹੀ ਦੇ ਦੇ, ਉਹੀ ਦੇ ਦੇ।
ਹਾਂ।
ਅੱਜ ਤੇਰਾ ਫੱਫੜ ਆਇਆ ਨਹੀਂ ਹੈ, ਲੇਟ ਆਊਗਾ ਸਬਜ਼ੀ ਭਾਜੀ ਲੈ ਕੇ। ਲੈ ਆ ਤਾਂ ਰੰਗ ਲਾ ਦੇ, ਰੋਟੀ ਵੀ ਲੈਂਦੀ
ਨਹੀਂ ਲੈ ਨਸੀਬੋ, ਨਹੀਂ ਇੱਕ ਤੈਨੂੰ ਗੱਲ ਕਹਾਂ,
ਲੈ ਭਾਈ।
ਨਹੀਂ ਤੂੰ ਅਮਲੀ ਨੂੰ ਬਾਹਲਾ ਕੁੱਟਿਆ।
ਮੇਰਾ ਵੀ ਕੁੱਟਣ ਨੂੰ ਉਹਨੂੰ ਜੀ ਨਹੀਂ ਕਰਦਾ,
ਨਹੀਂ, ਇੰਨਾ ਨਾ ਕੁੱਟਿਆ ਕਰ, ਮਰ ਜੂ ਵਿਚਾਰਾ।
ਮੈਂ ਕੀ ਕਰਾਂ? ਮੈਂ ਤਾਂ ਉਹਨੇ ਲੈ ਲਈ, ਪਤਾ ਨਹੀਂ ਕੌਣ ਉਹਨੂੰ ਦਾਰੂ ਪਿਆਉਂਦਾ। ਰੋਜ਼ ਡੱਕ ਕੇ ਆਥਣੇ ਆਉਂਦਾ, ਉਹ ਗਾਲਾਂ ਕੱਢਦਾ, ਉਹ ਗਾਲਾਂ ਕੱਢਦਾ, ਸੁਣੀਆਂ ਨਹੀਂ ਜਾਂਦੀਆਂ। ਫਿਰ ਅੱਕ ਕੇ ਕੱਲ ਮੈਂ ਉਹਦੀ ਕਰਤੀ ਮੁਰੰਮਤ।
ਨਹੀਂ, ਨਾ ਕੁੱਟਿਆ ਕਰ। ਨਹੀਂ, ਚੰਗਾ
ਚੱਲ ਚੰਗਾ, ਇਹ ਤਾਂ ਘਰਾਂ 'ਚ ਚੱਲਦੀਆਂ ਰਹਿੰਦੀਆਂ ਨਹੀਂਆਂ।
ਚੰਗਾ ਚੰਗਾ।
ਤੂੰ ਗੱਲ ਕਿਵੇਂ ਕੁੱਟਦੀ ਹੋਣੀ ਆ ਘਰ ਵਾਲੇ ਨੂੰ।
ਸਾਰਾ ਦਿਨ ਹਲ ਹਲ ਕਰਦੀ ਤੁਰੀ ਫਿਰਦੀ ਆ।
ਓਹੋ, ਮੈਂ ਤਾਂ ਵੈਸੇ ਹੀ ਪੁੱਛਿਆ ਸੀ।
ਕਦੇ ਦਾਲ ਮੰਗ ਲਈ, ਕਦੇ ਰੋਟੀ ਮੰਗ ਲਈ ਕਿਸੇ ਦੇ।
ਓਹੋ ਸੀਤੋ, ਮੈਂ ਤਾਂ ਵੈਸੇ ਹੀ ਪੁੱਛਿਆ ਸੀ, ਤੂੰ ਤਾਂ ਮੈਨੂੰ ਊਈਂ ਸੂਈ ਕੁੱਤੀ ਵਾਂਗੂ ਖਾਣ ਨੂੰ ਪਈ। ਲੈ, ਮੈਂ ਤਾਂ ਪੁੱਛਿਆ ਹੀ ਆ, ਤੂੰ ਤਾਂ ਜਮੇ ਸੂਈ ਕੁੱਤੀ ਵਾਂਗੂ ਪਾਈਗੀ ਮੈਨੂੰ।
ਭਲਾ ਨੀ ਇਹ ਲੋਕਾਂ ਦੀਆਂ ਧੀਆਂ
ਆ ਬਚਾਓ।
ਛੇੜਦਾ ਫਿਰਦਾ ਇਹ।
ਕੀ ਹੋ ਵੇ ਤੇਰਾ ਪਾਈ ਜੇ
ਅੱਠ
ਵੇ ਕੀ ਹੋ ਗਿਆ?
ਮੇਰੇ ਮਗਰ ਬੰਦੇ ਪੈ ਗਏ 7-8 ਘੰਟੇ ਆ।
ਲੈ ਭੱਜ ਲੈ ਬਾਹਰ, ਡਾਲਾ ਬਾਹਰ ਦੇ, ਭੱਜ ਲੈ ਵੇ। ਬਸ ਭਾਈ ਜਾ, ਭਾਈ ਜਾ, ਭਾਈ ਜਾ, ਭਾਈ ਜਾ, ਭਾਈ ਜਾ, ਭਾਈ ਜਾ।
ਉਹ ਮੈਂ ਦੇਖ ਲਾਂ।
ਵੇ ਮੈਨੂੰ ਐਂ ਦੱਸ, ਗੱਲ ਕੀ ਹੋਈ ਹੈਗੀ? ਪਹਿਲਾਂ ਮੈਨੂੰ ਸੱਚੀ ਗੱਲ ਦੱਸ।
ਆਏ ਹਾਏ, ਤੈਨੂੰ ਮੈਂ ਹੁਣ ਕੀ ਦੱਸਾਂ, ਉਹ ਗੱਲ ਤਾਂ ਕੁਛ ਨਹੀਂ ਹੋਈ। ਮੈਂ ਆਪਣੀ ਜਿਹੜੀ ਸੀਤੋ ਤੇ ਪ੍ਰੀਤੋ ਨਹੀਂ,
ਹਾਂ ਹਾਂ ਹਾਂ,
ਉਹ ਮੈਂ ਉੱਥੋਂ ਲੰਘਿਆ ਜਾਂਦਾ ਸੀਗਾ, ਮੈਂ ਕਿਹਾ ਵੀ ਚੱਲ ਮੈਂ ਉਹਨਾਂ ਕੋਲੋਂ ਪੁੱਛ ਲਿਆ ਵੀ ਭਾਈ ਨਸੀਬੋ ਕਿੱਥੇ ਆ, ਗੋਹਾ ਭਰਦੀਆਂ ਸੀ।
ਫੇਰ? ਅੱਛਾ,
ਤੇ ਮੈਂ ਉਹਨਾਂ ਨੂੰ ਜਾ ਕੇ ਬਸ ਇੰਨਾ ਹੀ ਪੁੱਛਿਆ ਸੀਗਾ, ਮੈਂ ਕਿਹਾ ਵੀ ਭਾਈ ਨਸੀਬੋ ਨਹੀਂ ਦੇਖੀ? ਉਹ ਪਤਾ ਨਹੀਂ ਕੀ ਭੂੰਡ ਖਾ ਕੇ ਆਈਆਂ ਸੀਗੀਆਂ, ਉਹਨਾਂ ਨੇ ਤਾਂ ਮੈਨੂੰ ਫੜ ਕੇ ਸੱਟ ਲਿਆ ਉੱਥੇ ਗੋਹੇ 'ਚ।
ਦੁਰ ਫਿੱਟੇ ਮੂੰਹ ਤੇਰੇ। ਵੇ ਉਹ ਮੇਰੇ ਵਾਲਾ ਗੁੱਸਾ ਤੇਰੇ ਤੇ ਲਾ ਗਈਆਂ, ਨਾਲੇ ਤੂੰ ਕਹਿੰਦੀ ਆ ਮੇਰੇ ਮਗਰ 7-8 ਬੰਦੇ ਪੈ ਗਏ।
ਓਹੋ, ਉਹ ਕਾਹਨੂੰ ਬੰਦੇ ਪਏ ਅਖੇ ਬੰਦੇ ਪੈ ਗਏ, ਹੁਣ ਆਪਦਾ ਪੱਲਾ ਤਾਂ ਛਪਾਉਣਾ ਹੀ ਪੈਂਦਾ।
ਦੁਰ ਫਿੱਟੇ ਮੂੰਹ, ਪਹਿਲਾਂ ਤਾਂ ਮੈਤੀ ਕੁੱਟ ਖਾਂਦਾ ਸੀ ਕੰਜਰਾ, ਹੁਣ ਜਨਾਨੀਆਂ ਤੋਂ ਖਾਣ ਲੱਗ ਗਿਆ।
ਓਹੋ, ਮੈਂ ਤਾਂ ਇੰਨਾ ਹੀ ਪੁੱਛਿਆ ਸੀਗਾ ਵੀ ਭਾਈ ਨਸੀਬੋ ਨੂੰ ਦੇਖਿਆ, ਉਹਨਾਂ ਨੇ ਤਾਂ ਮੈਨੂੰ ਪੁੱਛਿਆ ਨਹੀਂ, ਕੋਈ ਦੱਸਿਆ ਨਹੀਂ, ਫੜ ਕੇ ਮੈਨੂੰ ਤਾਂ ਸੱਟ ਲਿਆ ਉਹਨਾਂ ਨੇ।
ਵੇ ਤੂੰ ਨਸ਼ੇ ਛੱਡ ਦੇ, ਕੋਈ ਕੰਮ ਧੰਦਾ ਲੱਭ ਲਾ, ਤੇਰਾ ਇਹੀ ਭਲਾ ਹੋਊਗਾ।
ਲੈ ਵੀ ਨਸੀਬੋ, ਅੱਜ ਤੋਂ ਮੈਂ ਸਹੁੰ ਖਾਨਾ ਮੈਂ ਵੀ ਮੈਂ ਨਸ਼ੇ ਤੇ ਆਕੂੰਗਾ। ਮੈਂ ਗੁਰਦੁਆਰਾ ਸਾਹਿਬ ਗਿਆ ਸੀਗਾ ਤੇ ਉੱਥੇ ਮੈਨੂੰ ਜਿਹੜੇ ਭਾਈ ਜੀ ਆ ਗੁਰਦੁਆਰਾ ਸਾਹਿਬ ਵਾਲੇ, ਉਹਨਾਂ ਨੇ ਮੈਨੂੰ ਕਿਹਾ, ਉਹਨਾਂ ਨੇ ਮੈਨੂੰ ਉੱਥੇ ਲੰਗਰ ਦੇ ਵਿੱਚ ਨੌਕਰੀ ਦੇ ਦਿੱਤੀ।
ਅੱਛਾ, ਹਾਂ ਹਾਂ, ਇਹ ਫਿਰ ਚੰਗੀ ਗੱਲ ਹੈਗੀ।
ਹਾਂ, ਉਹਨਾਂ ਨੇ ਮੈਨੂੰ ਨੌਕਰੀ ਦੇਤੀ। ਉਹ ਕਹਿੰਦੇ ਵੀ ਤੈਨੂੰ ਤਨਖਾਹ ਵੀ ਮਿਲਿਆ ਕਰੂਗੀ, ਵੀ ਤੂੰ ਨਸ਼ਾ ਤਿਆਗ ਕੇ ਗੁਰੂ ਵਾਲਾ ਬਣ ਜਾ, ਗੁਰੂ ਦਾ ਬਾਣਾ ਪਾ।
ਫੇਰ ਪਾ ਲਿਆ?
ਤੇ ਹੁਣ ਭਾਈ ਮੈਂ ਤਾਂ ਇਹੀ ਸੋਚਦਾ ਸੀਗਾ ਨਸੀਬੋ ਵੀ ਚਲੋ ਗੁਰੂ ਵਾਲੇ ਬਣ ਜਾਂਦੇ, ਨਾਲੇ ਤਾਂ ਚਾਰ ਪੈਸੇ ਆਉਣਗੇ, ਤੇ ਨਾਲੇ ਹੁਣ ਇਸ ਉਮਰ ਦੇ ਵਿੱਚ ਵੀ ਜਿਹੜਾ ਆਪਣਾ ਬੁਢਾਪਾ ਏ ਉਹ ਚਲੋ ਸਹੀ ਲੇਖੇ ਲੱਗ ਜੂਗਾ, ਗੁਰੂ ਵਾਲੇ ਬਣ ਜੂ।
ਆਹੋ, ਠੀਕ ਹੈ।
ਹਾਂ, ਮੈਂ ਤਾਂ ਇਹੀ ਸੋਚਿਆ ਸੀਗਾ, ਹੁਣ ਤੇਰੀ ਕੀ ਰਾਏ ਆ?
ਵੇ ਮੇਰੀ ਕੀ ਰਾਏ ਆ, ਏਦੂ ਚੰਗਾ ਹੋਰ ਕੀ ਆ? ਆਪ ਦੀਆਂ ਰੋਟੀਆਂ ਖਾ ਆਇਆ ਕਰੀ, ਮੇਰੀਆਂ ਉੱਥੋਂ ਲੈ ਆਇਆ ਕਰੀ।
ਗੱਲ ਤੈਨੂੰ ਮੈਂ ਸਹੀ ਦੱਸੀ ਆ।
ਓਹੋ, ਐਂ ਕਰਾਂਗੇ ਨਾ, ਆਪਾਂ ਦੋਨੇ ਗੁਰੂ ਘਰੇ ਰਹਾਂਗੇ, ਨਾਲੇ ਤੇਰਾ ਬੁਢਾਪਾ ਸੁਧਰ ਜੂਗਾ, ਨਾਲੇ ਮੇਰਾ ਬੁਢਾਪਾ ਸੁਧਰ ਜੂਗਾ।
ਆਹੋ ਠੀਕ ਹੈ, ਆਹੋ ਵਧੀਆ, ਬਾਹਲੀ ਚੰਗੀ ਗੱਲ ਕੀਤੀ ਆ, ਨਾਲੇ ਲੋਕ ਵੀ ਸੁਧਰ ਜਾਣਗੇ ਜੇ ਬਾਣਾ ਪਾ ਲੈਣਗੇ।
ਹੁਣ ਨੌਕਰੀ ਤਾਂ ਮਿਲ ਹੀ ਗਈ। ਹਾਂ ਭਾਈ ਲੋਕੋ ਦੇਖੋ, ਮੈਂ ਨਸ਼ਾ ਕਰਦਾ ਸੀਗਾ, ਨਸ਼ਾ ਕਰਕੇ ਮੈਂ ਕਿਸੇ ਨਾਲ ਜੋ ਹੋਇਆ ਤੁਹਾਨੂੰ ਪਤਾ ਹੀ ਹੈ। ਇਸ ਕਰਕੇ ਜ਼ਿੰਦਗੀ 'ਚ ਕਦੇ ਵੀ ਨਸ਼ੇ ਨਹੀਂ ਕਰਨੇ। ਨਸ਼ਾ ਕਰਨ ਵਾਲੇ ਬੰਦੇ ਦਾ ਤੁਹਾਨੂੰ ਪਤਾ ਹਾਲ ਬਹੁਤ ਬੁਰਾ ਹੁੰਦਾ ਵਾ। ਸਾਰਿਆਂ ਨੇ ਨਸ਼ੇ ਨਹੀਂ ਕਿਸੇ ਨੇ ਕਰਨੇ ਤੇ ਵੱਧ ਤੋਂ ਵੱਧ ਸਾਡੀ ਫਿਲਮ ਨੂੰ ਸ਼ੇਅਰ ਕਰਿਓ ਜੀ। ਸਤਿ ਸ੍ਰੀ ਅਕਾਲ।
ਕਮੈਂਟ ਕਰਿਓ।